ਦੋਸਤੋ, ਤੁਹਾਡਾ ਭਰੋਸਾ ਬਹਾਲ ਕਰਨ ਦੇ ਲਈ ਮੈਂ ਆਪਣੀ ਜਿੰਦ ਜਾਨ ਲਾ ਦੇਵਾਂਗਾ, ਪੂਰਾ ਜ਼ੋਰ ਲਾ ਰਿਹਾਗਾ ਮੈਂ ਕਿ ਤੁਹਾਡਾ ਜਿਹੜਾ ਭਰੋਸਾ ਉਹ ਬਰਕਰਾਰ ਰਹਿ ਸਕੇ ਜਾਂ ਬਰਕਰਾਰ ਹੋ ਸਕੇ। ਸਿੱਖਾਂ ਦੇ ਨਾਲ ਜੇਕਰ ਕੋਈ ਵੀ ਧੱਕਾ ਗਲਤ ਗੱਲ ਹੁੰਦੀ ਆ, ਉਹ ਹਿੱਕ ਡਾਹ ਕੇ ਸਾਡੇ ਨਾਲ ਖੜਦੇ ਨੇ, ਪਰ ਸਾਡੇ ਕੁਝ ਲੋਕ ਜਦੋਂ ਉਹਨਾਂ ਨਾਲ ਧੋਖਾ ਕਰਦੇ ਨੇ, ਜਿਹਦੇ 'ਚ ਮੈਂ ਕਹਿ ਸਕਦਾ ਕਿ ਜਿਵੇਂ ਪਿੱਛੇ ਸਰਕਾਰ ਦੇ ਵਿੱਚ ਬੈਠੇ ਹੋਏ ਲੋਕ, ਖਾਸ ਤੌਰ ਤੇ ਪਿੱਛੇ ਮੈਂ ਇੱਕ ਜ਼ਿਕਰ ਕਰਾਂਗਾ ਘਟਨਾ ਦਾ ਜਾਰੀ ਕਰਾਂ, ਜਿਹੜੇ ਕਿ ਉਹ ਤੁਹਾਨੂੰ ਖੁਦ ਦੱਸਣਗੇ ਕਿ ਸਾਡੇ ਦਫ਼ਤਰ ਵੱਲੋਂ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਟਰੀਟਮੈਂਟ ਕੀਤਾ ਗਿਆ, ਕਿਸ ਤਰ੍ਹਾਂ ਦੇ ਉਹਨਾਂ ਨੂੰ ਟਰਾਂਸਪੇਰੈਂਟ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸਾਫ਼ ਸੁਥਰੇ ਸੌਦੇ ਦਵਾਏ, ਉਹਨਾਂ ਦੇ ਸਹੀ ਜਗ੍ਹਾ ਦੇ ਉੱਪਰ ਪੈਸੇ ਲਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ, ਸਪੈਸ਼ਲ ਹੀ ਇਹ ਵੀਡੀਓ NRI ਵੀਰਾਂ ਬਾਰੇ ਹੈ ਤੇ ਨਾਲ ਦੀ ਨਾਲ NRI ਵੀਰਾਂ ਦੇ ਸੰਬੰਧਿਤ ਪੰਜਾਬ ਦੇ ਪ੍ਰਾਪਰਟੀ ਡੀਲਰ ਜਾਂ ਰੀਅਲ ਸਟੇਟ ਦੇ ਲੋਕਾਂ ਲਈ ਇਹ ਮੈਂ ਵੀਡੀਓ ਬਣਾਉਣ ਲੱਗਿਆਗਾ। ਇਸ ਵੀਡੀਓ ਨੂੰ ਮੇਰੇ ਵੀਰ ਬਹੁਤ ਹੀ ਧਿਆਨ ਨਾਲ ਸੁਣਨ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਮੇਰਾ ਜਿਹੜਾ ਪ੍ਰਾਪਰਟੀ ਦਾ ਇਹ ਵੀਡੀਓ ਆਪਣਾ ਪੇਜ ਹੈਗਾ ਜਮੀਨਾਂ ਹੀ ਜਮੀਨਾਂ, ਇਹਦਾ ਜਿਹੜਾ ਮਕਸਦ ਹੈ ਇਹ ਮੇਰੇ ਇਕੱਲੇ ਬਿਜ਼ਨਸ ਨਾਲ ਦੇ ਸੰਬੰਧਿਤ ਇਹ ਪੇਜ ਦਾ ਮਤਲਬ ਨਹੀਂ ਹੈਗਾ। ਇਸ ਪੇਜ ਦੇ ਜ਼ਰੀਏ ਮੈਂ ਜਿੱਥੇ ਆਪਣਾ ਬਿਜ਼ਨਸ ਚਲਾ ਰਿਹਾਗਾ, ਇਸ ਪੇਜ ਦੇ ਜ਼ਰੀਏ ਮੈਂ ਆਪਣੇ ਪੰਜਾਬ ਦੇ ਨਾਲ ਕੋਸ਼ਿਸ਼ ਕਰ ਰਿਹਾਗਾ ਕਿ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਮੈਂ ਨਿਭਾ ਸਕਾਂ। ਤੇ ਨਾਲ ਦੀ ਨਾਲ ਦੋਸਤੋ, ਮੈਂ ਇਹ ਬੇਨਤੀ ਕਰਨੀ ਚਾਹਣਾਗਾ ਕਿ NRI ਵੀਰ ਤੇ ਪੰਜਾਬ ਦੇ ਲੋਕ, ਖਾਸ ਤੌਰ ਤੇ ਪ੍ਰਾਪਰਟੀ ਨਾਲ ਸੰਬੰਧਿਤ ਜਾਂ ਹੋਰ ਕੰਮਾਂ ਨਾਲ ਸੰਬੰਧਿਤ, ਇਹਨਾਂ ਦੇ ਦਰਮਿਆਨ ਇੱਕ ਬਹੁਤ ਵੱਡੀ ਬੇਵਿਸ਼ਵਾਸੀ ਪੈਦਾ ਹੋਈ ਹੋਈ ਆ, ਜਿਸ ਦਾ ਕਾਰਨ ਵੀ ਹੈਗਾ। ਇਹ ਬੇਵਿਸ਼ਵਾਸੀ ਸਾਡੇ ਕੁਝ ਆਪਾਂ ਕੁਝ ਲਾਲਚੀ ਪ੍ਰਾਪਰਟੀ ਡੀਲਰ ਜਾਂ ਕੁਝ ਲਾਲਚੀ ਜਿਹੜੇ ਆਪਾਂ ਕਹਿ ਸਕਦੇ ਆ ਆਪਣੇ ਉਹਨਾਂ ਨੂੰ ਆਪਾਂ ਕੀ ਕਹਿੰਦੇ ਆ, ਡਿਫਾਲਟਰ ਲੋਕਾਂ ਨੇ ਇਹ ਪੈਦਾ ਕੀਤੀ ਆ। ਇਹਦੇ 'ਚ NRI ਵੀਰਾਂ ਦਾ ਕੋਈ ਵੀ ਕਸੂਰ ਨਹੀਂ ਹੈਗਾ, ਕਿਉਂਕਿ NRI ਵੀਰਾਂ ਦੇ ਨਾਲ ਹਮੇਸ਼ਾ ਪੰਜਾਬ ਦੇ ਵਿੱਚ ਕੁਝ ਲੋਕਾਂ ਵੱਲੋਂ ਧੋਖਾ ਕੀਤਾ ਜਾਂਦਾ ਰਿਹਾਗਾ, ਕਿਉਂਕਿ ਉਸ ਧੋਖੇ ਦਾ ਜਿਹੜੇ ਫਿਰ ਲੋਕ ਸ਼ਿਕਾਰ ਹੋ ਜਾਂਦੇ ਸੀਗੇ, ਉਹ ਫਿਰ ਇੱਕ ਅਗਰ ਬੰਦੇ ਦੇ ਨਾਲ ਕੋਈ ਗਲਤ ਗੱਲ ਹੋ ਜਾਂਦੀ ਹੈ ਤਾਂ ਉਹਦੇ ਕਮ ਸੇ ਕਮ ਮੈਂ ਕਹਿ ਸਕਦਾ ਕਿ ਸੌ ਬੰਦਿਆਂ ਨੂੰ ਉਹ ਬੰਦੇ ਜਦੋਂ ਜਾ ਕੇ ਦੱਸਦੇ ਨੇ ਕਿ ਸਾਡੇ ਨਾਲ ਆਹ ਕੰਮ ਗਲਤ ਹੋਇਆ, ਤਾਂ ਸਾਰੇ NRI ਵੀਰ ਨੇ ਜਿਹੜੇ ਇਸ ਚੀਜ਼ ਦੇ ਨਾਲ ਗੁੱਸੇ ਹੁੰਦੇ ਨੇ। ਇਹਦਾ ਜਿਹੜੇ ਪੰਜਾਬ ਦੇ ਵਿੱਚ ਬੈਠੇ ਲੋਕ ਇਹ ਗਲਤੀਆਂ ਕਰਦੇ ਨੇ, ਉਹ ਸਿਰਫ ਚੰਦ ਪੈਸਿਆਂ ਦੀ ਖਾਤਰ ਇਹ ਮਤਲਬ ਮੈਂ ਕਹਿ ਸਕਦਾ ਕਿ ਪੰਜਾਬ ਦਾ ਤੇ ਸਾਡੇ ਭਾਈਚਾਰੇ ਦਾ ਇੰਨਾ ਵੱਡਾ ਨੁਕਸਾਨ ਕਰਦੇ ਨੇ ਜਿਹੜੀ ਕਿ ਸੋਚ ਤੋਂ ਵੀ ਪਰੇ ਆ। ਦੋਸਤੋ, ਇਹ ਮੈਂ ਕਿਉਂ ਕਹਿ ਰਿਹਾਗਾ? ਕਿਉਂਕਿ ਜਿਹੜੇ NRI ਵੀਰ ਪੰਜਾਬ ਪ੍ਰਤੀ ਇੰਨੇ ਸੁਚੇਤ ਨੇ ਕਿ ਸਰਕਾਰ ਕਿਹਦੀ ਬਣੇ ਜਾਂ ਕਿਹਦੀ ਨਾ ਬਣੇ, ਉਹਦੀ ਉਹਨਾਂ ਨੂੰ ਹਮੇਸ਼ਾ ਚਿੰਤਾ ਰਹਿੰਦੀ ਆ। ਸਿੱਖਾਂ ਦੇ ਨਾਲ ਜੇਕਰ ਕੋਈ ਵੀ ਧੱਕਾ ਗਲਤ ਗੱਲ ਹੁੰਦੀ ਆ, ਉਹ ਹਿੱਕ ਡਾਹ ਕੇ ਸਾਡੇ ਨਾਲ ਖੜਦੇ ਨੇ। ਪਰ ਸਾਡੇ ਕੁਝ ਲੋਕ ਜਦੋਂ ਉਹਨਾਂ ਨਾਲ ਧੋਖਾ ਕਰਦੇ ਨੇ, ਜਿਹਦੇ 'ਚ ਮੈਂ ਕਹਿ ਸਕਦਾ ਕਿ ਜਿਵੇਂ ਪਿੱਛੇ ਸਰਕਾਰ ਦੇ ਵਿੱਚ ਬੈਠੇ ਹੋਏ ਲੋਕ, ਖਾਸ ਤੌਰ ਤੇ ਪਿੱਛੇ ਮੈਂ ਇੱਕ ਜ਼ਿਕਰ ਕਰਾਂਗਾ ਘਟਨਾ ਦਾ ਜਿਹਦੇ 'ਚ NRI ਇੱਕ ਪਰਿਵਾਰ ਦੀ ਕੋਠੀ ਦੇ ਉੱਪਰ ਇੱਕ ਐਮਐਲਏ ਵੱਲੋਂ ਕਬਜ਼ਾ ਕੀਤਾ ਗਿਆ ਸੀਗਾ। ਇਸ ਤਰ੍ਹਾਂ ਦੇ ਅਨੇਕਾਂ ਜਦੋਂ ਮਤਲਬ ਘਟਨਾਵਾਂ ਹੁੰਦੀਆਂ ਨੇ, ਪਰ ਉਹ ਨਹੀਂ ਪਬਲਿਕ ਡੋਮੇਨ ਦੇ ਵਿੱਚ ਆਉਂਦੀਆਂ। ਇਹ ਜਿਹੜੇ ਕਾਰਨ ਨੇ ਸਾਡੇ ਪੰਜਾਬ ਦਾ ਨੁਕਸਾਨ ਕਿਵੇਂ ਕਰਦੇ ਨੇ, ਇਸ ਚੀਜ਼ ਨੂੰ ਦੇਖ ਕੇ ਜਿਹੜਾ ਬਾਹਰ ਬੈਠਾ NRI ਆ ਉਹ ਪੰਜਾਬ ਦੇ ਵਿੱਚ ਪੈਸੇ ਲਾਉਣ ਤੋਂ ਪਾਸਾ ਵੱਟ ਜਾਂਦਾ, ਜਿਸ ਦੇ ਨਾਲ ਸਾਡਾ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾਗਾ। ਮੈਂ NRI ਵੀਰਾਂ ਨੂੰ ਇੱਕ ਭਰੋਸਾ ਦੇਣਾ ਚਾਹੁੰਦਾਗਾ। ਦੇਖੋ ਵੀਰੋ, ਜਿਹੜਾ ਮੈਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾਗਾ ਕਿ ਪੰਜਾਬ ਦਾ ਸਰਮਾਇਆ ਪੰਜਾਬ ਦੇ ਵਿੱਚ ਮੁੜ ਕੇ ਆਵੇ, ਪੰਜਾਬ ਦੇ ਸਾਡੇ ਬੱਚੇ ਜਿਹੜੇ ਗਏ ਹੋਏ ਨੇ ਉਹ ਵਾਪਸ ਆਉਣ ਜਾਂ ਉਹ ਉੱਥੇ ਰਹਿਣ, ਕੰਮ ਕਰਨ, ਪੈਸੇ ਕਮਾਉਣ, ਲੇਕਿਨ ਪੰਜਾਬ ਦੇ ਵਿੱਚ ਆਪਣੀਆਂ ਜੜ੍ਹਾਂ ਬਣਾ ਕੇ ਰੱਖਣ, ਖਾਸ ਤੌਰ ਤੇ ਆਪਣੀ ਜ਼ਮੀਨ ਜਾਇਦਾਦ ਜਾਂ ਜਿਹਨੇ ਕਮਰਸ਼ੀਅਲ, ਜਿਵੇਂ ਆਪਾਂ ਕਹਿ ਸਕਦੇ ਹਾਂ ਜਿਹਨੇ ਹੋਰ ਪੈਸੇ ਕਮਾਉਣੇ ਨੇ, ਉਹਦੇ ਲਈ ਸਾਡੇ ਮੋਹਾਲੀ ਬਹੁਤ ਵੱਡਾ ਇੱਕ ਟਰਾਈ ਸਿਟੀ ਜਿਹੜਾ ਇਹ ਹੈਗਾ, ਇਹ ਬਹੁਤ ਵੱਡਾ ਆਪਣਾ ਮੈਂ ਕੀ ਇਹਨੂੰ ਨਾਂ ਦੇਵਾਂ ਕਿ ਇਹ ਦਿੱਲੀ ਐਨਸੀਆਰ ਜਿੱਡਾ ਹੀ ਇਹ ਆਪਣਾ ਹੈਗਾ ਇੱਥੇ, ਤੇ ਇੱਥੇ ਤੁਸੀਂ ਪੈਸੇ ਲਾ ਸਕਦੇ ਹੋ। ਦੋਸਤੋ, ਤੁਹਾਡਾ ਭਰੋਸਾ ਬਹਾਲ ਕਰਨ ਦੇ ਲਈ ਮੈਂ ਆਪਣੀ ਜਿੰਦ ਜਾਨ ਲਾ ਦੇਵਾਂਗਾ, ਪੂਰਾ ਜ਼ੋਰ ਲਾ ਰਿਹਾਗਾ ਮੈਂ ਕਿ ਤੁਹਾਡਾ ਜਿਹੜਾ ਭਰੋਸਾ ਉਹ ਬਰਕਰਾਰ ਰਹਿ ਸਕੇ ਜਾਂ ਬਰਕਰਾਰ ਹੋ ਸਕੇ। ਇਸ ਦੇ ਲਈ ਮੈਂ ਧੰਨਵਾਦੀ ਆਂਗਾ ਸਾਡੇ ਕੁਝ ਵੀਰਾਂ ਦਾ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਦੇਖ ਕੇ, ਮੇਰੇ ਪੇਜ ਨੂੰ ਦੇਖ ਕੇ ਸਾਡੇ ਦਫ਼ਤਰ ਦੇ ਜ਼ਰੀਏ ਪੈਸੇ ਲਾਉਣੇ ਵੀ ਸ਼ੁਰੂ ਕੀਤੇ ਨੇ, ਔਰ ਉਹਨਾਂ ਦੀ ਮੈਂ ਤੁਹਾਡੇ ਨਾਲ ਗੱਲਬਾਤ ਵੀ ਕਰਾਵਾਂਗਾ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੀਆਂ ਵੀਡੀਓ ਵੀ ਮੈਂ ਮਤਲਬ ਜਾਰੀ ਕਰਾਂ, ਜਿਹੜੇ ਕਿ ਉਹ ਤੁਹਾਨੂੰ ਖੁਦ ਦੱਸਣਗੇ ਕਿ ਸਾਡੇ ਦਫ਼ਤਰ ਵੱਲੋਂ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਟਰੀਟਮੈਂਟ ਕੀਤਾ ਗਿਆ, ਕਿਸ ਤਰ੍ਹਾਂ ਦੇ ਉਹਨਾਂ ਨੂੰ ਟਰਾਂਸਪੇਰੈਂਟ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸਾਫ਼ ਸੁਥਰੇ ਸੌਦੇ ਦਵਾਏ, ਉਹਨਾਂ ਦੇ ਸਹੀ ਜਗ੍ਹਾ ਦੇ ਉੱਪਰ ਪੈਸੇ ਲਵਾਏ ਔਰ ਉਹਨਾਂ ਨੂੰ ਕਿੰਨਾ ਮਤਲਬ ਜਿਹੜਾ ਲਾਭ ਹੋਇਆ ਜਾਂ ਲਾਭ ਹੋਵੇਗਾ, ਉਹ ਖੁਦ ਆਪਣੀ ਜ਼ਬਾਨੀ ਤੁਹਾਨੂੰ ਦੱਸਣਗੇ। ਕਿਉਂਕਿ ਦੋਸਤੋ, ਮੇਰਾ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ ਵੀਡੀਓ 'ਚ, ਹੁਣ ਵੀ ਮੈਂ ਕਹਿਣਾਗਾ ਕਿ ਮੇਰਾ ਜਿਹੜਾ ਮਤਲਬ ਹੈ ਇਕੱਲਾ ਪੈਸੇ ਕਮਾਉਣਾ ਨਹੀਂ ਹੈਗਾ। ਮੇਰਾ ਮਤਲਬ ਨਾਲ ਦੀ ਨਾਲ ਇਹ ਆ ਕਿ ਜਿੱਥੇ ਸਾਡੇ ਦਫ਼ਤਰ ਨੂੰ ਵੀ ਗਰੋਥ ਮਿਲੇ ਤੇ ਨਾਲ ਦੀ ਨਾਲ ਅਸੀਂ ਪੰਜਾਬ ਦੇ ਵਿੱਚ ਸਰਮਾਇਆ ਲਵਾ ਕੇ ਆਪਣੀਆਂ ਇਹ ਜ਼ਿੰਮੇਵਾਰੀਆਂ ਵੀ ਪੂਰੀਆਂ ਕਰ ਸਕੀਏ। ਮੈਂ ਭਰੋਸਾ ਤੁਹਾਨੂੰ ਆਪਣੇ ਵੱਲੋਂ ਇਹੋ ਦਵਾ ਸਕਦਾਗਾ ਕਿ ਤੁਸੀਂ ਕੋਈ ਵੀ ਸੌਦਾ ਲੈਣਾ, ਖਰੀਦਣਾ ਜਾਂ ਵੇਚਣਾ ਵੀ ਹੋਵੇ, ਵੈਸੇ ਵੇਚਣ ਤੋਂ ਮੈਂ ਹਮੇਸ਼ਾ ਤੁਹਾਨੂੰ ਕਹੂੰਗਾ ਕਿ ਤੁਸੀਂ ਬਚਾਅ ਰੱਖੋ, ਪਰ ਫਿਰ ਵੀ ਕਿਸੇ ਦੀ ਕੋਈ ਚੀਜ਼ ਇਸ ਤਰ੍ਹਾਂ ਦੀ ਵੀ ਹੁੰਦੀ ਹੈ ਜਿਹੜੀ ਭਾਰਤ ਦੇ ਕਿਸੇ ਹਿੱਸੇ 'ਚ ਪਈ ਆ ਜਾਂ ਕਿਤੇ ਹੋਰ, ਉਹ ਵੀ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਸਾਡੇ ਜਰੀਏ ਗੱਲ ਕਰ ਸਕਦੇ ਹੋ। ਪਰ ਖਾਸ ਤੌਰ ਤੇ ਖਰੀਦਣ ਦੇ ਲਈ ਤੁਸੀਂ ਸਾਡੇ ਦਫ਼ਤਰ ਆਓ, ਚਾਹੇ ਜ਼ਮੀਨਾਂ ਲੈ ਲਓ, ਜਿੰਨਾ ਮੈਂ ਕਹਿ ਸਕਦਾ ਇੱਕ ਏਕੜ ਤੋਂ ਲੈ ਕੇ ਹਜ਼ਾਰਾਂ ਏਕੜ ਤੱਕ ਤੁਸੀਂ ਸਾਡੇ ਦਫ਼ਤਰ ਦੇ ਵਿੱਚ ਸੌਦੇ ਤੁਹਾਨੂੰ ਮਿਲਣਗੇ। ਖੇਤੀਬਾੜੀ ਵਾਲੀਆਂ ਜ਼ਮੀਨਾਂ ਔਰ ਕਮਰਸ਼ੀਅਲ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਔਰ ਪਲਾਟ, ਔਰ ਮੋਹਾਲੀ ਦੇ ਵਿੱਚ ਜਿੰਨਾ ਜਿਹੜਾ ਐਰੋਟ੍ਰੋਪੋਲਿਸ ਜਿਵੇਂ ਐਕਵਾਇਰ ਹੋਇਆਗਾ, ਔਰ ਇਹ ਤੋਂ ਇਲਾਵਾ ਤਕੀਪੁਰ, ਨਿਊ ਚੰਡੀਗੜ੍ਹ ਸਾਈਡ, ਜਿੰਨੇ ਮਤਲਬ ਇਹ ਸਾਰੇ ਸ਼ਹਿਰ ਨੇ ਜਿਹਨੂੰ ਟਰਾਈ ਸਿਟੀ ਕਹਿੰਦੇ, ਜਿਵੇਂ ਬਨੂੜ, ਪੰਚਕੂਲਾ, ਮੋਹਾਲੀ, ਚੰਡੀਗੜ੍ਹ, ਨਿਊ ਚੰਡੀਗੜ੍ਹ, ਇਹ ਸਾਰੇ ਜਿਹੜੇ ਸ਼ਹਿਰ ਨੇਗੇ, ਇਹਨਾਂ ਦੇ ਵਿੱਚ ਸਾਡਾ ਪੂਰੀ ਟੀਮ ਹੈ ਜਿਹੜੀ ਕੰਮ ਕਰਦੀ ਆ। ਜਿੱਥੇ ਵੀ ਤੁਸੀਂ ਉਂਗਲੀ ਰੱਖੋ, ਤੁਹਾਨੂੰ ਉੱਥੇ ਹੀ ਸੌਦਾ ਉਸੇ ਤਰ੍ਹਾਂ ਦਾ ਮਿਲੇਗਾ। ਔਰ ਤੁਹਾਨੂੰ ਆਪਣੇ ਪਰਮਾਤਮਾ ਨੂੰ ਵਿਚਾਲੇ ਰੱਖ ਕੇ ਮੈਂ ਇਹ ਕਹਿ ਸਕਦਾਗਾ ਕਿ ਤੁਹਾਨੂੰ ਬਿਲਕੁਲ ਸਾਫ਼ ਸੁਥਰਾ ਸੌਦਾ ਮਿਲੇਗਾ। ਮੈਂ ਸਾਫ਼ ਸੁਥਰਾ ਸੌਦਾ ਦਵਾਵਾਂਗਾ ਔਰ ਕਿਸੇ ਦਾ ਜੇਕਰ ਡਿਸਪਿਊਟਡ ਸੌਦਾ ਹੋਵੇ, ਮੈਂ ਕਦੇ ਕਿਸੇ ਦੀ ਗੱਲ ਵੀ ਨਹੀਂ ਸੁਣਦਾ ਹੈਗਾ, ਨਾ ਮੈਂ ਤੁਹਾਡੀ ਸੁਣਾਂਗਾ। ਲੇਕਿਨ ਤੁਸੀਂ ਖਰੀਦਣ ਲਈ ਆਓ, ਆਪਣਾ ਭਰੋਸਾ ਬਹਾਲ ਕਰੋ ਤੇ ਪੰਜਾਬ ਦੇ ਲਈ ਆਪਣੀ ਜਿਹੜੀ ਜ਼ਿੰਮੇਵਾਰੀ ਆ, ਵੈਸੇ ਤੁਸੀਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਐਨ ਆਰ ਆਈ ਭਰਾ ਨੇ ਜਿਹੜੇ ਉਹ ਪੂਰੀ ਜ਼ਿੰਮੇਵਾਰੀ ਆਪਣੀ ਨਿਭਾਉਂਦੇ ਨੇ, ਲੇਕਿਨ ਨਾਲ ਦੀ ਨਾਲ ਜਿਹੜਾ ਤੁਹਾਡੇ ਮਨ ਦੇ ਵਿੱਚ ਇਹ ਸ਼ੰਕੇ ਪੈਦਾ ਹੋਏ ਹੋਏ ਨੇ ਕਿ ਸਾਡਾ ਜਿਹੜਾ ਉੱਥੇ ਸਾਡੇ ਨਾਲ ਲੋਕ ਧੋਖਾ ਕਰਦੇ ਨੇ ਜਾਂ ਧੋਖਾ ਹੋ ਗਿਆ ਕਿਸੇ ਦੇ ਨਾਲ, ਇਹ ਮੈਂ ਤੁਹਾਨੂੰ ਇਹ ਕਹਿ ਸਕਦਾਗਾ, ਜੇਕਰ ਕਿਸੇ ਦੇ ਨਾਲ ਹੋਇਆ ਵੀ ਹੋਵੇ ਤਾਂ ਤੁਸੀਂ ਸਾਡੇ ਨਾਲ ਗੱਲ ਸਾਂਝੀ ਕਰੋ, ਕਿਉਂਕਿ ਅਸੀਂ ਕੱਲਾ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ ਕਿ ਬਿਲਕੁਲ ਹੀ ਜਿਵੇਂ ਆਪਾਂ ਕਹਿ ਸਕਦੇ ਹਾਂ ਬਾਣੀਆਂ ਟਾਈਪ। ਅਸੀਂ ਆਪਣੀ ਅਪਰੋਚ ਵੀ ਰੱਖਦੇ ਆ। ਸਰਕਾਰੀ ਦਰਬਾਰੇ ਵੀ ਸਾਡੀ ਇੰਨੀ ਕੁ ਦਾਤੇ ਦੇ ਕਿਰਪਾ ਦੇ ਨਾਲ ਪਹੁੰਚ ਹੈਗੀ ਆ ਕਿ ਅਸੀਂ ਸੀਐਮ, ਡੀਜੀਪੀ ਤੱਕ ਕਿਸੇ ਵੀ ਆਫੀਸਰ ਦੇ ਨਾਲ ਤੁਹਾਡਾ ਜਿਹੜਾ ਕੰਮ ਹੈ ਉਹ ਕਰਵਾ ਸਕਦੇ ਆ। ਔਰ ਖਾਸ ਤੌਰ ਤੇ ਕਿਉਂਕਿ ਜਿਹੜਾ ਸਾਡਾ ਮੀਡੀਆ ਦਾ ਜ਼ੋਰ ਹੈ, ਇਹਦੇ ਵਿੱਚ ਤੁਸੀਂ ਅਗਰ ਆ ਕੇ ਸਾਨੂੰ ਕੋਈ ਵੀ ਆਪਣੀ ਪ੍ਰੋਬਲਮ ਦੱਸੋਗੇ ਕਿ ਸਾਡੇ ਨਾਲ ਫਲਾਂ ਬੰਦੇ ਨੇ ਫਲਾਂ ਜਗ੍ਹਾ ਦੇ ਵਿੱਚ, ਫਲਾਂ ਸ਼ਹਿਰ ਦੇ ਵਿੱਚ, ਫਲਾਂ ਪਿੰਡ ਦੇ ਵਿੱਚ ਐਸ ਬੰਦੇ ਨੇ ਧੋਖਾ ਕੀਤਾਗਾ, ਮੈਂ ਤੁਹਾਡੇ ਨਾਲ ਇਹ ਗੱਲ ਦਾ ਵਾਅਦਾ ਕਰਦਾਗਾ ਕਿ ਮੈਂ ਆਪਣੇ ਚੈਨਲ ਦੇ ਉੱਪਰ ਕੋਈ ਵੀ ਚਾਹੇ ਬੰਦਾ ਹੋਵੇ ਉਹ ਉਹਨੂੰ ਨੰਗਾ ਕਰ ਦੇਵਾਂਗਾ ਔਰ ਤੁਹਾਡੀ ਜਾਇਜ਼ ਸਹੀ ਮਦਦ ਕਰਨ ਤੋਂ ਨਹੀਂ ਝਿਜਕਾਂਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਗਾ। ਸੋ ਦੋਸਤੋ, ਮੈਂ ਤੁਹਾਨੂੰ ਬੇਨਤੀ ਕਰਦਾ, ਮੇਰੇ ਨੰਬਰ ਤੇ ਟੈਲੀਫੋਨ ਕਰਕੇ ਕਿਸੇ ਵੀ ਸਮੇਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਚਾਹੇ ਦਿਨ ਹੈ ਰਾਤ ਹੈ, ਕਿਉਂਕਿ ਆਪਾਂ ਅੰਮ੍ਰਿਤ ਵੇਲੇ ਨੂੰ ਮੰਨਣ ਵਾਲੇ ਸਿੱਖ ਪੰਥ ਦੇ ਲੋਕ ਆ। ਮੈਂ ਸਵੇਰੇ ਤਿੰਨ ਵਜੇ ਤੋਂ ਲੈ ਕੇ ਉਪਲਬਧ ਹੁੰਨਾਗਾ, ਕਿਸੇ ਸਮੇਂ ਵੀ ਤੁਸੀਂ ਗੱਲ ਕਰ ਸਕਦੇ ਹੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤਾਂ ਕਿ ਆਪਣੇ ਭੈਣਾਂ ਭਾਈਆਂ ਤੱਕ ਪਹੁੰਚ ਸਕੇ ਤੇ ਆਪਣੀ ਜਿਹੜੀ ਦਿਲ ਦੀ ਗੱਲ ਆ ਉਹ ਤੁਸੀਂ ਕਰ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।